ਬੂਟਾਂ ਦੇ Showroom 'ਚ ਮਚ ਗਏ ਅੱਗ ਦੇ ਭਾਂਬੜ, ਮਚ ਗਿਆ ਭੜਥੂ, ਦੇਖੋ ਚੁਬਾਰੇ ਤੋਂ ਉੱਚੀਆਂ ਉੱਠ ਰਹੀਆਂ ਅੱਗ ਦੀਆਂ ਲਪਟਾਂ। ਇੱਕ ਖੌਫਨਾਕ ਮੰਜ਼ਰ ਅਬੋਹਰ ਵਿਖੇ ਗਲੀ ਨੰਬਰ ਛੇ ਦੇ ਵਿੱਚ ਸਰਕੂਲਰ ਰੋਡ ਦੇ ਉੱਤੇ ਸਥਿਤ ਇੱਕ ਬੂਟਾਂ ਦੇ Showroom ਦੀਆਂ ਨੇ, ਜਿੱਥੇ ਅ, ਚੁਬਾਰੇ ਦੇ ਉੱਤੋਂ ਭਿਆਨਕ ਅੱਗ ਦੀਆਂ ਲਪਟਾਂ ਉੱਠ ਰਹੀਆਂ ਨੇ। ਰੋਡ ਤੇ ਖੜੇ ਲੋਕਾਂ ਨੇ ਜਦੋਂ ਇਹ ਅੱਗ ਦੇਖੀ ਤਾਂ ਉਸ ਤੋਂ ਬਾਅਦ ਫਾਇਰ ਵਿਭਾਗ ਨੂੰ ਤੁਰੰਤ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੁਕਾਨ ਦੇ ਤਾਲੇ ਤੋੜ ਕੇ ਉਸ ਦੇ ਵਿੱਚ ਦਾਖਲ ਹੋ ਕੇ ਅੱਗ ਦੇ ਉੱਤੇ ਕਾਬੂ ਪਾਇਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਦੁਕਾਨ ਦੇ ਅੰਦਰ ਲੱਖਾਂ ਦਾ ਨੁਕਸਾਨ ਹੋ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਫਾਇਰ ਵਿਭਾਗ ਦੇ ਜੋ ਮੁਲਾਜ਼ਮ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਅੱਗ ਦੀਆਂ ਲਪਟਾਂ ਦੇ ਵਿੱਚ ਛਾਲ ਮਾਰ ਦਿੰਦੇ ਨੇ ਤੇ ਉੱਥੇ ਜਾ ਕੇ ਉਸ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਕੱਲ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸਰਕੂਲਰ ਰੋਡ ਦੇ ਉੱਤੇ ਬੂਟਾਂ ਦੇ Showroom ਦੇ ਵਿੱਚ ਇਹ ਅੱਗ ਲੱਗੀ ਸੀ, ਜਿਸ ਤੋਂ ਬਾਅਦ ਉੱਥੇ ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਚੁਬਾਰੇ ਤੋਂ ਦਿਖਾਈ ਦੇ ਰਹੀਆਂ ਸੀ, ਜਿਸ ਤੋਂ ਬਾਅਦ ਉੱਥੇ ਜੋ ਆਸ-ਪਾਸ ਰਾਹਗੀਰ ਨਿਕਲ ਰਹੇ ਸੀ ਤਾਂ ਉਹਨਾਂ ਨੇ ਇਸ ਅੱਗ ਨੂੰ ਦੇਖਿਆ ਅਤੇ ਤੁਰੰਤ ਇਸ ਦੀ ਜਾਣਕਾਰੀ ਫਾਇਰ ਵਿਭਾਗ ਨੂੰ ਦਿੱਤੀ। ਹਾਲਾਂਕਿ ਦੁਕਾਨ ਦੇ ਮਾਲਕ ਦਾ ਨੰਬਰ ਨਾ ਹੋਣ ਦੇ ਚਲਦੇ ਰਾਹਗੀਰ ਅ, ਦੁਕਾਨ ਦੇ ਮਾਲਕ ਨੂੰ ਇਸ ਦੀ ਜਾਣਕਾਰੀ ਨਹੀਂ ਦੇ ਸਕੇ, ਪਰ ਉਹਨਾਂ ਨੇ ਆਸ-ਪਾਸ ਦੀਆਂ ਦੁਕਾਨਾਂ ਵਾਲਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਇਹ ਜਾਣਕਾਰੀ ਦੁਕਾਨ ਦੇ ਮਾਲਕ ਤੱਕ ਤੁਰੰਤ ਪਹੁੰਚਾ ਦਿੱਤੀ ਜਾਵੇ। ਨਹੀਂ ਨਹੀਂ ਅ, ਜੋ ਆਸ-ਪਾਸ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਤੁਰੰਤ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਜਦੋਂ ਅ, ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਦੁਕਾਨ ਦੇ ਤਾਲੇ ਤੋੜ ਕੇ ਅ, ਉਸ ਦੇ ਵਿੱਚ ਦਾਖਲ ਹੋ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਦੁਕਾਨ ਪੂਰੀ ਬੂਟਾਂ ਦੇ ਨਾਲ ਭਰੀ ਹੋਈ ਹੈ ਔਰ ਇਸ ਦੇ ਵਿੱਚ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਪੂਰੀ ਦੁਕਾਨ ਦੇ ਵਿੱਚ ਕਿਸ ਤਰ੍ਹਾਂ ਅੱਗ ਦਾ ਗੋਲਾ ਬਣਿਆ ਹੋਇਆ ਨਜ਼ਰ ਆ ਰਿਹਾ ਔਰ ਇਸ ਦੇ ਵਿੱਚ ਫਾਇਰ ਬ੍ਰਿਗੇਡ ਦੇ ਜੋ ਅਧਿਕਾਰੀ ਨੇ, ਮੁਲਾਜ਼ਮ ਨੇ, ਉਹ ਆਪਣੀ ਜਾਨ ਤੇ ਖੇਡ ਕੇ ਇਸ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਅ, ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਹਨਾਂ ਦੇ ਕੋਲ ਜੋ ਵੀ ਜੰਤਰ ਸੀ ਉਸ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੇ ਵਿੱਚ ਕਾਫੀ ਮੁਸ਼ੱਕਤ ਤੋਂ ਬਾਅਦ ਉਹ ਸਫਲ ਹੁੰਦੇ ਨੇ। ਪਰ ਦੱਸਿਆ ਜਾ ਰਿਹਾ ਹੈ ਕਿ ਇਸ ਦੁਕਾਨ ਦੇ ਵਿੱਚ ਲੱਖਾਂ ਦਾ ਸਮਾਨ ਜੋ ਪਿਆ ਸੀ ਉਹ ਸੜ ਕੇ ਸਵਾਹ ਹੋ ਗਿਆ, ਕਿਉਂਕਿ ਅ, ਅੱਗ ਦੇ ਉੱਤੇ ਜੋ ਕਾਬੂ ਪਾਉਣ ਦੇ ਵਿੱਚ ਕਾਫੀ ਦੇਰ ਹੋ ਜਾਂਦੀ ਹੈ ਔਰ ਕਾਫੀ ਸਮਾਨ ਜੋ ਪਹਿਲਾਂ ਹੀ ਇਸ ਅੱਗ ਦੀ ਭੇਟ ਚੜ੍ਹ ਚੁੱਕਾ ਹੈ ਤਾਂ ਉਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕਿਆ। ਹਾਲਾਂਕਿ ਅ, ਕਾਫੀ ਸਮਾਨ ਉੱਥੇ ਮੌਜੂਦ ਸੀ ਜਿਸ ਨੂੰ ਬਚਾ ਵੀ ਲਿਆ ਗਿਆ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ, ਪਰ ਜੋ ਆਸ-ਪਾਸ ਲੋਕ ਮੌਜੂਦ ਸੀ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਸ ਪੂਰੀ ਅ, ਘਟਨਾ ਦੀ ਜਾਣਕਾਰੀ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਜਾਂਦੀ ਹੈ ਤੇ ਨਾਲ ਹੀ ਜੋ ਉੱਥੇ ਅ, ਦੁਕਾਨ ਦੇ ਮਾਲਕ ਨੇ ਤਾਂ ਉਹਨਾਂ ਤੱਕ ਇਹ ਪੂਰੀ ਜਾਣਕਾਰੀ ਉਹਨਾਂ ਦੇ ਵੱਲੋਂ ਪਹੁੰਚਾਈ ਜਾਂਦੀ ਹੈ। ਰਾਤ ਨੂੰ ਜਦੋਂ ਉਹ ਦੁਕਾਨ ਦੇ ਕੋਲ ਨਿਕਲ ਰਹੇ ਹੁੰਦੇ ਨੇ ਤਾਂ ਅੱਗ ਦੀਆਂ ਲਪਟਾਂ ਦੇਖਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਸ਼ਾਇਦ ਅੰਦਰ ਭਿਆਨਕ ਅੱਗ ਲੱਗੀ ਹੋ ਸਕਦੀ ਹੈ। ਪਹਿਲਾਂ ਪਹਿਲ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਕੁਝ ਸਾੜਿਆ ਹੋਵੇ, ਪਰ ਬਾਅਦ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਅੱਗ ਦੀਆਂ ਲਪਟਾਂ ਦੇਖ ਕੇ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਅੱਗ ਜ਼ਿਆਦਾ ਅੰਦਰ ਭੜਕੀ ਹੋਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਇਸ ਦੀ ਜਾਣਕਾਰੀ ਫਾਇਰ ਬ੍ਰਿਗੇਡ ਨੂੰ ਦਿੰਦੇ ਨੇ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੇ ਵਿੱਚ ਮਦਦ ਕਰਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਅਤੇ ਕੀ ਕੁਝ ਕਹਿਣਾ ਹੈ ਚਸ਼ਮਦੀਦਾ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੈਂ ਉੱਧਰੋਂ ਲੰਘੀ ਜਾਂਦਾ ਸੀ।
ਜੀ ਜੀ।
ਐਕਚੁਅਲੀ ਜੇ ਮੈਂ ਫੋਨ ਕਰਤਾ ਮੋਹਿਤ ਵੀਰੇ ਦੇ ਕਜ਼ਨ ਹੈ, ਉਹਨਾਂ ਨੂੰ, ਅਮਿਤ ਮੰਗਲਾਣੀ ਜੀ ਨੂੰ।
ਜੀ ਜੀ। ਅੱਛਾ, ਤੁਸੀਂ ਫੋਨ ਕੀਤਾ ਸੀ? ਠੀਕ ਹੈ ਜੀ।
ਉਹਨਾਂ ਦੀ ਫੈਮਿਲੀ ਆ ਗਈ, ਉਹ ਸਾਹਮਣੇ ਖੜੀ ਹੈ, ਡਾਕਟਰ ਪੂਨਮ ਮੰਗਲਾਣੀ, ਪ੍ਰੇਮ ਮੰਗਲਾਣੀ, ਮੋਹਿਤ ਮੰਗਲਾਣੀ, ਉਹ ਸਾਰੇ ਆ ਗਏ।
ਜੀ ਜੀ। ਠੀਕ ਹੈ ਜੀ। ਪਤਾ ਲੱਗਾ ਜਹਾਜ਼ ਕਿਵੇਂ ਅੱਗ ਲੱਗੀ ਹੈ? ਕੋਈ ਕਾਰਨ?
ਨਹੀਂ, ਮੈਂ ਇੱਧਰੋਂ ਲੰਘੀ ਜਾਂਦਾ ਸੀ, ਮੈਂ ਤਾਂ ਲੈਕਸੂ ਦਾ Showroom ਵੇਖ ਕੇ ਬ੍ਰੇਕ ਮਾਰੀ ਹੈ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ? ਕਿੰਨੇ ਕੁ ਵਜੇ ਦੀ ਗੱਲ?
ਸਰ, ਮੈਂ ਦੇਖਿਆ ਸਾਰਾ ਕੁਝ। ਮੈਂ ਉੱਥੇ ਖੜਾ ਗੋਲ ਗੱਪੇ ਖਾ ਰਿਹਾ ਸੀਗਾ।
ਦੱਸੋ ਕੀ ਨਾਮ ਕੀ ਹੈ ਤੁਹਾਡਾ? ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਐਲਿਸ਼ ਚੌਧਰੀ ਹੈਗਾ ਜੀ।
ਠੀਕ ਹੈ।
ਮੈਂ ਉੱਥੇ ਖੜਾ ਗੋਲ ਗੱਪੇ ਖਾ ਰਿਹਾ ਸੀਗਾ ਤੇ ਮੈਂ ਮੇਰੇ ਨਾਲ ਸੀਗਾ ਮੁੰਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਉੱਤੇ ਦੇਖ ਅੱਗ ਲੱਗੀ ਹੈ।
ਠੀਕ ਹੈ। ਠੀਕ ਹੈ।
ਕਹਿੰਦਾ ਨਹੀਂ, ਕਹਿੰਦਾ ਕੋਈ ਬੋਰੀ ਬੂਰੀ ਕਿਸੇ ਸਾੜੀ ਹੋਣੀ ਕਿਸੇ ਨੇ।
ਹੂੰ ਹੂੰ।
ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਅੱਗ ਲੱਗੀ ਹੈ।
ਠੀਕ।
ਫਿਰ ਸਭ ਤੋਂ ਪਹਿਲਾਂ ਫੋਨ, ਇਹਨਾਂ ਦਾ ਨੰਬਰ ਹੈ ਨਹੀਂ, ਇਹਨਾਂ ਦੇ ਬੋਰਡ ਤੇ ਹੈ ਨਹੀਂ ਕੋਈ ਨੰਬਰ।
ਠੀਕ ਹੈ।
ਠੀਕ ਹੈ। ਮੈਂ ਫਿਰ ਆਸਟ੍ਰੇਲੀਅਨ ਇੰਸਟੀਚਿਊਟ ਦੀ ਮਮਤਾ ਮੈਡਮ ਨੂੰ ਫੋਨ ਕੀਤਾ।
ਪੌਣਾ ਘੰਟਾ ਹੋ ਗਿਆ ਲੱਗੇ, ਪੌਣਾ ਘੰਟਾ।
ਹਾਂ, ਮੈਂ ਕਿਹਾ ਮੈਡਮ, ਮੈਂ ਕਿਹਾ ਇਹਨਾਂ ਦੇ, ਮੈਂ ਕਿਹਾ ਕੋਈ, ਮੈਂ ਕਿਹਾ ਅੱਗ ਲੱਗ ਗਈ ਤੇ ਤੁਸੀਂ ਇਹਨਾਂ ਨੂੰ ਫੋਨ ਕਰੋ।
ਠੀਕ ਹੈ।
ਫਿਰ ਉਹ ਕਹਿੰਦੇ ਮੈਂ ਫੋਨ ਕਰਦੀ ਹਾਂ। ਫਿਰ ਫਟਾਫਟ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹਨਾਂ ਨੂੰ ਆਏ ਤੇ ਉਹਨਾਂ ਨੂੰ ਥੋੜੀ ਵੱਧ ਚੁੱਕੀ ਸੀ ਅੱਗ। ਫਿਰ ਇਹਨਾਂ ਨੇ ਆ ਕੇ ਤਾਲੇ ਤੂਲੇ ਤੋੜੇ ਫਿਰ।
ਉਹਨਾਂ ਦੇ ਓਨਰ ਕੋਲ ਇਨਫੋਰਮੇਸ਼ਨ ਨਹੀਂ ਮਿਲੀ ਸੀ।
ਹਾਂਜੀ,
ਇਨਫੋਰਮੇਸ਼ਨ ਨਹੀਂ ਮਿਲੀ ਸੀ।
ਮਤਲਬ ਇਨਫੋਰਮੇਸ਼ਨ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਦਿੱਤੀ ਗਈ।
ਉਹ ਉਹਨਾਂ ਦਾ ਘਰ ਬਹੁਤ ਦੂਰ, ਹਾਂਜੀ, ਉਹ ਉਹਨਾਂ ਦਾ ਘਰ ਬਹੁਤ ਦੂਰ ਸੀ ਤਾਂ ਉਹ ਥੋੜਾ ਲੇਟ ਹੋ ਗਿਆ ਸੀ। ਫਿਰ ਉਹਨਾਂ ਨੇ ਤਾਲੇ ਤੂਲੇ ਤੋੜੇ ਇੱਥੋਂ ਦੇ।
ਮੈਂ ਜਿਹੜੇ ਪ੍ਰਾਪਰਟੀ ਦੇ ਓਨਰ ਨੇ ਨਾ, ਉਹਨਾਂ ਨੂੰ ਫੋਨ ਕਰਕੇ ਬੁਲਾਇਆ।
ਤਾਂ ਫਿਲਹਾਲ ਅਬੋਹਰ ਦੇ ਸਰਕੂਲਰ ਰੋਡ ਦੇ ਉੱਤੇ ਜੋ ਬੂਟਾਂ ਦੇ Showroom ਦੇ ਵਿੱਚ ਇਹ ਅੱਗ ਲੱਗੀ ਸੀ, ਉੱਪਰਲੀ ਮੰਜ਼ਲ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਸੀ, ਜਿਸ ਦੇ ਉੱਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੇ ਵੱਲੋਂ ਕਾਬੂ ਪਾ ਲਿਆ ਗਿਆ। ਹਾਲਾਂਕਿ ਲੱਖਾਂ ਦਾ ਨੁਕਸਾਨ ਹੋ ਗਿਆ, ਪਰ ਕਾਫੀ ਨੁਕਸਾਨ ਹੋਣ ਤੋਂ ਬਚਾ ਲਿਆ ਗਿਆ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ ਦੀ ਰਿਪੋਰਟ, jagbani ਟੀਵੀ ਦੇ ਲਈ।